ਮੁਕਾਬਲਾ ਹੋਇਆ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਪੱਗ ਤੇ ਗੋਲੀ ਲੱਗੀ ਹੈ ਤੇ ਇੱਕ ਬਦਮਾਸ਼ ਨੂੰ ਪੁਲਿਸ ਨੇ ਢੇਰ ਕੀਤਾ ਹੈ। ਜੀ ਹਾਂ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਤਰਨ ਤਾਰਨ ਤੋਂ ਸਾਹਮਣੇ ਆ ਰਹੇ। ਤਰਨ ਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਇਆ ਹੈ। ਪੁਲਿਸ ਨੇ ਇੱਕ ਜਿਹੜਾ ਬਦਮਾਸ਼ ਹੈ, ਤੁਹਾਨੂੰ ਦੱਸ ਦਈਏ ਕਿ ਦੋ ਬਦਮਾਸ਼ ਜਿਹੜੇ ਨੇ ਉੱਥੋਂ ਭੱਜ ਰਹੇ ਸੀ, ਤਾਂ ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੱਲੋਂ ਜਿਹੜੀ ਹੈ ਉਸਦੇ ਲੱਤ ਤੇ ਗੋਲੀ ਮਾਰੀ ਗਈ ਹੈ ਤੇ ਇੱਕ ਮੁਲਾਜ਼ਮ ਜਿਹੜਾ ਹੈ ਜ਼ਖਮੀ ਹੋਇਆ ਤੇ ਨਾਲ ਹੀ ਇੱਕ ਪੁਲਿਸ ਮੁਲਾਜ਼ਮ ਦੇ ਜਿਹੜੇ ਨੇ ਪੱਗ ਤੇ ਗੋਲੀ ਵੱਜੀ ਹੈ। ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ, ਜਿੱਥੇ ਮੌਕੇ ਤੇ ਪੁਲਿਸ ਮੁਲਾਜ਼ਮ ਜਿਹੜੇ ਨੇ ਪਹੁੰਚੇ ਹੋਏ ਨੇ, ਲਗਾਤਾਰ ਘੇਰਾਬੰਦੀ ਕਰ ਦਿੱਤੀ ਗਈ ਹੈ। ਤਾਂ ਮੌਕੇ ਦੀ ਤਸਵੀਰਾਂ ਦਿਖਾ ਰਿਹਾ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਤਰਨ ਤਾਰਨ ਤੋਂ ਸ਼ੇਰੂ ਮਹਾਜਨ ਜੁੜ ਚੁੱਕੇ ਨੇ। ਜੀ ਸ਼ੇਰੂ, ਜਿਹੜੀ ਹੈ ਤਰਨ ਤਾਰਨ ਦੇ ਵਿੱਚ ਐਨਕਾਊਂਟਰ ਹੋਇਆ, ਇਸ ਨੂੰ ਲੈ ਕੇ ਤੁਹਾਨੂੰ ਕੀ ਜਾਣਕਾਰੀ ਹੈ?
ਜੀ ਬਿਲਕੁਲ ਜੀ ਰਵੀ ਜੀ, ਗੱਲ ਕਰੀਏ ਤਾਂ ਜਿਹੜੀ ਕਿ ਬਦਮਾਸ਼ਾਂ ਵੱਲੋਂ ਇੱਕ ਲੁੱਟ ਖੋਹ ਕੀਤੀ ਗਈ ਸੀ। ਲੁੱਟ ਖੋਹ ਕਰਦੇ ਜਿਹੜਾ ਕਿ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀ, ਤਾਂ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜੋ ਕਿ ਬਦਮਾਸ਼ਾਂ ਵੱਲੋਂ ਜਿਹੜੀ ਕਿ ਗੋਲੀ ਚਲਾਈ ਗਈ, ਇੱਕ ASI ਦੇ ਜਿਹੜੀ ਕਿ ਗੋਲੀ ਪੱਗ ਦੇ ਵਿੱਚੋਂ ਦੀ ਲੰਘ ਗਈ।
ਜੀ
ਤਾਂ ਪੁਲਿਸ ਵੱਲੋਂ ਉਸੇ ਟਾਈਮ ਜਵਾਬੀ ਕਾਰਵਾਈ ਕਰਦਿਆਂ ਜਿਹੜਾ ਕਿ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ, ਤਾਂ ਪੁਲਿਸ ਵੱਲੋਂ ਜਿਹੜਾ ਕਿ ਅੰਗਰੇਜ਼ ਸਿੰਘ ਦੇ ਜਿਹੜੀ ਕਿ ਪੱਟ ਦੇ ਵਿੱਚ ਗੋਲੀ ਲੱਗੀ ਆ, ਤਾਂ ਜਾਂ ਜਿਹੜਾ ਅੰਗਰੇਜ਼ ਸਿੰਘ ਆ ਉਸ ਨੂੰ ਪੁਲਿਸ ਵੱਲੋਂ ਹਸਪਤਾਲ ਵਿਖੇ ਪਹੁੰਚਾਇਆ ਗਿਆ।
ਜੀ, ਤਾਂ ਕਿੰਨੇ ਬਦਮਾਸ਼ਾਂ ਦੇ ਜ਼ਖਮੀ ਹੋਏ ਨੇ ਇਸ ਦੌਰਾਨ?
ਬਿਲਕੁਲ ਰਵੀ ਜੀ, ਗੱਲ ਕਰੀਏ ਤਾਂ ਇਹ ਦੋ ਬਦਮਾਸ਼ ਸਨ, ਜਿਨ੍ਹਾਂ ਵਿੱਚੋਂ ਇੱਕ ਜ਼ਖਮੀ ਹੋ ਗਿਆ ਤਾਂ ਇੱਕ ਜਿਹੜਾ ਕਿ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਤਾਂ ਗੱਲ ਕਰੀਏ ਤਾਂ ਇੱਕ ਹੋਰ ਉਹਦੇ ਸਾਥੀ ਨੂੰ ਜਿਹੜਾ ਕਿ ਪੁਲਿਸ ਨੇ ਰਾਉਂਡ ਅਪ ਕਰ ਲਿਆ।
ਤਾਂ ਕਿਹਾ ਜਾ ਰਿਹਾ ਹੈ ਕਿ ਇੱਕ ਪੁਲਿਸ ਮੁਲਾਜ਼ਮ ਦੇ ਵੀ ਗੋਲੀ ਲੱਗੀ ਹੈ।
ਜੀ ਬਿਲਕੁਲ ਜੀ, ਇੱਕ ਪੁਲਿਸ ਮੁਲਾਜ਼ਮ ਨੇ ਜਿਹੜੀ ਕਿ ਗੋਲੀ ਪੱਗ ਦੇ ਵਿੱਚ ਤੇ ਲੰਘੀ, ਤਾਂ ਹਾਲਾਂਕਿ ਪੁਲਿਸ ਮੁਲਾਜ਼ਮ ਦਾ ਜਿਹੜਾ ਕਿ ਬਚਾਅ ਹੋ ਚੁੱਕਾ ਹੈ। ਤਾਂ ਪੁਲਿਸ ਵੱਲੋਂ ਜਿਹੜੇ ਕਿ ਮੌਕੇ ਤੇ ਜਵਾਬੀ ਕਾਰਵਾਈ ਕਰਦਿਆਂ ਜਿਹੜਾ ਕਿ ਇੱਕ ਅੰਗਰੇਜ਼ ਸਿੰਘ ਜਿਹੜਾ ਬਦਮਾਸ਼ ਸੀਗਾ ਉਹਦੀ ਪੱਟ ਦੇ ਵਿੱਚ ਗੋਲੀ ਲੱਗੀ, ਤਾਂ ਪੁਲਿਸ ਵੱਲੋਂ ਜਿਹੜਾ ਕਿ ਉਹਨੂੰ ਹਸਪਤਾਲ ਲਿਜਾਇਆ ਗਿਆ ਹੈ।
ਜੀ, ਤਾਂ ਜਿਹੜੇ ਇਹ ਕਿਸ ਚੀਜ਼ ਨੂੰ ਮਤਲਬ ਲੁੱਟ ਖੋਹ ਕੇ ਜਿਹੜਾ ਕਰਨ ਕੇ ਭੱਜੇ ਆ, ਤੇ ਉਸ ਪਤਾ ਲੱਗਾ ਕਿ ਆਖਿਰਕਾਰ ਕਿੱਥੇ ਲੁੱਟ ਕੀਤੀ ਗਈ ਹੈ ਉਹਨਾਂ ਵੱਲੋਂ ਤੇ ਕੀ ਕੁਝ ਇਹਨਾਂ ਵੱਲੋਂ ਜਿਹੜਾ ਹੈ ਸਾਹਮਣੇ ਆ ਰਿਹਾ ਹੈ?
ਹਾਲ ਤੱਕ ਤਾਂ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਇਸ ਮਾਮਲੇ ਦੇ ਪ੍ਰਤੀ ਜਿਹੜੀ ਕਿ ਪ੍ਰੈਸ ਕਾਨਫਰੰਸ ਕੀਤੀ ਜਾਵੇ। ਜੇ ਗੱਲ ਕਰੀਏ ਤਰਨਤਾਰਨ ਦੇ ਐਸਐਸਪੀ, ਤਾਂ ਤਰਨਤਾਰਨ ਦੇ ਐਸਐਸਪੀ ਜਿਹੜੇ ਕਿ ਮੌਕੇ ਤੇ ਘਟਨਾ ਸਥਾਨ ਤੇ ਪਹੁੰਚ ਚੁੱਕੇ ਸਨ, ਉਹਨਾਂ ਵੱਲੋਂ ਵੀ ਜਾਇਜ਼ਾ ਲਿਆ ਜਾ ਰਿਹਾ ਜੀ।
ਜੀ, ਤਾਂ ਜਾਣਕਾਰੀ ਲਈ ਧੰਨਵਾਦ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤਰਨ ਤਾਰਨ ਤੋਂ ਸਾਹਮਣੇ ਆ ਰਹੀ ਹੈ। ਤਰਨ ਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਪੱਟੀ ਦੇ ਪਿੰਡ ਜਿਹੜੀ ਹੈ ਪਰਿੰਗੜੀ ਨੇੜੇ ਜਿਹੜਾ ਹਾਦਸਾ ਹੋਇਆ, ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਲੁੱਟ ਖੋਹ ਕਰਕੇ ਜਿਹੜੇ ਦੋ ਬਦਮਾਸ਼ ਭੱਜ ਰਹੇ ਸੀ, ਤਾਂ ਇਸੇ ਦੌਰਾਨ ਇੱਕ ਪੁਲਿਸ ਮੁਲਾਜ਼ਮ ਦੇ ਪੱਗ ਤੇ ਗੋਲੀ ਲੱਗੀ ਹੈ ਤੇ ਨਾਲ ਹੀ ਇੱਕ ਬਦਮਾਸ਼ ਜਿਹੜਾ ਹੈ ਉਸ ਦੇ ਲੱਤ ਤੇ ਗੋਲੀ ਲੱਗੀ ਹੈ। ਤਾਂ ਤੁਹਾਨੂੰ ਮੌਕੇ ਦੀ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਪੁਲਿਸ ਮੁਲਾਜ਼ਮ ਵੱਲੋਂ ਜਿਹੜੀ ਹੈ ਘੇਰਾਬੰਦੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਜਿਹੜਾ ਗਨੀਮਤ ਰਿਹਾ ਕਿ ਸਿਰਫ ਉਸਦੇ ਪੱਗ ਤੇ ਗੋਲੀ ਵੱਜੀ ਹੈ, ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਜਿਹੜਾ ਹੈ ਨਹੀਂ ਹੋਇਆ।
ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਆ ਰਹੀ ਹੈ। ਤਰਨਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਇਆ ਹੈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਪੱਗ ਤੇ ਗੋਲੀ ਲੱਗੀ ਹੈ ਤੇ ਇੱਕ ਬਦਮਾਸ਼ ਨੂੰ ਪੁਲਿਸ ਨੇ ਢੇਰ ਕੀਤਾ ਹੈ। ਜੀ ਹਾਂ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਤਰਨਤਾਰਨ ਤੋਂ ਸਾਹਮਣੇ ਆ ਰਹੇ ਹੈ। ਤਰਨਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਇਆ ਹੈ। ਪੁਲਿਸ ਨੇ ਇੱਕ ਜਿਹੜਾ ਬਦਮਾਸ਼ ਹੈ, ਤੁਹਾਨੂੰ ਦੱਸ ਦਈਏ ਕਿ ਦੋ ਬਦਮਾਸ਼ ਜਿਹੜੇ ਨੇ ਉੱਥੋਂ ਭੱਜ ਰਹੇ ਸੀ, ਤਾਂ ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੱਲੋਂ ਜਿਹੜੀ ਹੈ ਉਸਦੇ ਲੱਤ ਤੇ ਗੋਲੀ ਮਾਰੀ ਗਈ ਹੈ ਤੇ ਇੱਕ ਮੁਲਾਜ਼ਮ ਜਿਹੜਾ ਹੈ ਜ਼ਖਮੀ ਹੋਇਆ ਤੇ ਨਾਲ ਹੀ ਇੱਕ ਪੁਲਿਸ ਮੁਲਾਜ਼ਮ ਦੇ ਜਿਹੜੇ ਨੇ ਪੱਗ ਤੇ ਗੋਲੀ ਵੱਜੀ ਹੈ। ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ, ਜਿੱਥੇ ਮੌਕੇ ਤੇ ਪੁਲਿਸ ਮੁਲਾਜ਼ਮ ਜਿਹੜੇ ਨੇ ਪਹੁੰਚੇ ਹੋਏ ਨੇ, ਲਗਾਤਾਰ ਘੇਰਾਬੰਦੀ ਕਰ ਦਿੱਤੀ ਗਈ ਹੈ। ਤਾਂ ਮੌਕੇ ਦੀ ਤਸਵੀਰਾਂ ਦਿਖਾ ਰਹੇ ਹਾਂ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਤਰਨਤਾਰਨ ਤੋਂ ਸ਼ੇਰੂ ਮਹਾਜਨ ਜੁੜ ਚੁੱਕੇ ਨੇ। ਜੀ ਸ਼ੇਰੂ, ਜਿਹੜੀ ਹੈ ਤਰਨਤਾਰਨ ਦੇ ਵਿੱਚ ਐਨਕਾਊਂਟਰ ਹੋਇਆ, ਇਸ ਨੂੰ ਲੈ ਕੇ ਤੁਹਾਨੂੰ ਕੀ ਜਾਣਕਾਰੀ ਹੈ?
ਜੀ ਬਿਲਕੁਲ ਜੀ ਰਵੀ ਜੀ, ਗੱਲ ਕਰੀਏ ਤਾਂ ਜਿਹੜੀ ਕਿ ਬਦਮਾਸ਼ਾਂ ਵੱਲੋਂ ਇੱਕ ਲੁੱਟ ਖੋਹ ਕੀਤੀ ਗਈ ਸੀ। ਲੁੱਟ ਖੋਹ ਕਰਦਿਆਂ ਜਿਹੜਾ ਕਿ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀ, ਤਾਂ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜੋ ਕਿ ਬਦਮਾਸ਼ਾਂ ਵੱਲੋਂ ਜਿਹੜੀ ਕਿ ਗੋਲੀ ਚਲਾਈ ਗਈ, ਇੱਕ ਏਐਸਆਈ ਦੇ ਜਿਹੜੀ ਕਿ ਗੋਲੀ ਪੱਗ ਦੇ ਵਿੱਚੋਂ ਦੀ ਲੰਘ ਗਈ, ਤਾਂ ਪੁਲਿਸ ਵੱਲੋਂ ਉਸੇ ਟਾਈਮ ਜਵਾਬੀ ਕਾਰਵਾਈ ਕਰਦਿਆਂ ਜਿਹੜਾ ਕਿ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ, ਤਾਂ ਪੁਲਿਸ ਵੱਲੋਂ ਜਿਹੜਾ ਕਿ ਅੰਗਰੇਜ਼ ਸਿੰਘ ਦੇ ਜਿਹੜੀ ਕਿ ਪੱਟ ਦੇ ਵਿੱਚ ਗੋਲੀ ਲੱਗੀ ਆ, ਤਾਂ ਜਾਂ ਜਿਹੜਾ ਅੰਗਰੇਜ਼ ਸਿੰਘ ਆ ਉਸ ਨੂੰ ਪੁਲਿਸ ਵੱਲੋਂ ਹਸਪਤਾਲ ਵਿਖੇ ਪਹੁੰਚਾਇਆ ਗਿਆ।
ਜੀ ਜੀ, ਤਾਂ ਕਿੰਨੇ ਬਦਮਾਸ਼ਾਂ ਦੇ ਜ਼ਖਮੀ ਹੋਏ ਨੇ ਇਸ ਦੌਰਾਨ?
ਬਿਲਕੁਲ ਰਵੀ ਜੀ, ਗੱਲ ਕਰੀਏ ਤਾਂ ਇਹ ਦੋ ਬਦਮਾਸ਼ ਸਨ, ਜਿਨ੍ਹਾਂ ਵਿੱਚੋਂ ਇੱਕ ਜ਼ਖਮੀ ਹੋ ਗਿਆ ਤਾਂ ਇੱਕ ਜਿਹੜਾ ਕਿ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਤਾਂ ਗੱਲ ਕਰੀਏ ਤਾਂ ਇੱਕ ਹੋਰ ਉਹਦੇ ਸਾਥੀ ਨੂੰ ਜਿਹੜਾ ਕਿ ਪੁਲਿਸ ਨੇ ਰਾਉਂਡ ਅਪ ਕਰ ਲਿਆ।
ਤਾਂ ਕਿਹਾ ਜਾ ਰਿਹਾ ਹੈ ਕਿ ਇੱਕ ਪੁਲਿਸ ਮੁਲਾਜ਼ਮ ਦੀ ਵੀ ਗੋਲੀ ਲੱਗੀ ਹੈ।
ਜੀ ਬਿਲਕੁਲ ਜੀ, ਇੱਕ ਪੁਲਿਸ ਮੁਲਾਜ਼ਮ ਨੇ ਜਿਹੜੀ ਕਿ ਗੋਲੀ ਪੱਗ ਦੇ ਵਿੱਚ ਤੇ ਲੰਘੀ, ਤਾਂ ਹਾਲਾਂਕਿ ਪੁਲਿਸ ਮੁਲਾਜ਼ਮ ਦਾ ਜਿਹੜਾ ਕਿ ਬਚਾਅ ਹੋ ਚੁੱਕਾ ਹੈ। ਤਾਂ ਪੁਲਿਸ ਵੱਲੋਂ ਜਿਹੜੀ ਕਿ ਮੌਕੇ ਤੇ ਜਵਾਬੀ ਕਾਰਵਾਈ ਕਰਦੇ ਆ ਜਿਹੜਾ ਕਿ ਇੱਕ ਅੰਗਰੇਜ਼ ਸਿੰਘ ਜਿਹੜਾ ਬਦਮਾਸ਼ ਸੀਗਾ, ਉਹਦੀ ਪੱਗ ਦੇ ਵਿੱਚ ਗੋਲੀ ਲੱਗੀ, ਤਾਂ ਪੁਲਿਸ ਵੱਲੋਂ ਜਿਹੜਾ ਕਿ ਉਹਨੂੰ ਹਸਪਤਾਲ ਲਿਜਾਇਆ ਗਿਆ ਹੈ।
ਤਾਂ ਜਿਹੜੇ ਇਹ ਕਿਸ ਚੀਜ਼ ਨੂੰ ਮਤਲਬ ਲੁੱਟ ਖੋਹ ਕੇ ਜਿਹੜਾ ਕਰਨ ਕੇ ਭੱਜੇ ਆ, ਤੇ ਉਸ ਪਤਾ ਲੱਗਾ ਕਿ ਆਖਿਰਕਾਰ ਕਿੱਥੇ ਲੁੱਟ ਕੀਤੀ ਗਈ ਹੈ ਉਹਨਾਂ ਵੱਲੋਂ ਤੇ ਕੀ ਕੁਝ ਇਹਨਾਂ ਵੱਲੋਂ ਜਿਹੜਾ ਹੈ ਸਾਹਮਣੇ ਆ ਰਿਹਾ ਹੈ?
ਹਾਲ ਤੱਕ ਤਾਂ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਇਸ ਮਾਮਲੇ ਦੇ ਪ੍ਰਤੀ ਜਿਹੜੀ ਕਿ ਪ੍ਰੈਸ ਕਾਨਫਰੰਸ ਕੀਤੀ ਜਾਵੇ। ਜੇ ਗੱਲ ਕਰੀਏ ਤਰਨਤਾਰਨ ਦੇ ਐਸਐਸਪੀ, ਤਾਂ ਤਰਨਤਾਰਨ ਦੇ ਐਸਐਸਪੀ ਜਿਹੜੇ ਕਿ ਮੌਕੇ ਤੇ ਘਟਨਾ ਸਥਾਨ ਤੇ ਪਹੁੰਚ ਚੁੱਕੇ ਸਨ, ਉਹਨਾਂ ਵੱਲੋਂ ਵੀ ਜਾਇਜ਼ਾ ਲਿਆ ਜਾ ਰਿਹਾ ਜੀ।
ਜੀ, ਤਾਂ ਜਾਣਕਾਰੀ ਲਈ ਧੰਨਵਾਦ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ। ਤਰਨਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਪੱਟੀ ਦੇ ਪਿੰਡ ਜਿਹੜੀ ਹੈ ਪਰਿੰਗੜੀ ਨੇੜੇ ਜਿਹੜਾ ਹਾਦਸਾ ਹੋਇਆ, ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਲੁੱਟ ਖੋਹ ਕਰਕੇ ਜਿਹੜੇ ਦੋ ਬਦਮਾਸ਼ ਭੱਜ ਰਹੇ ਸੀ, ਤਾਂ ਇਸੇ ਦੌਰਾਨ ਇੱਕ ਪੁਲਿਸ ਮੁਲਾਜ਼ਮ ਦੇ ਪੱਗ ਤੇ ਗੋਲੀ ਲੱਗੀ ਹੈ ਤੇ ਨਾਲ ਹੀ ਇੱਕ ਬਦਮਾਸ਼ ਜਿਹੜਾ ਹੈ ਉਸ ਦੇ ਲੱਤ ਤੇ ਗੋਲੀ ਲੱਗੀ ਹੈ। ਤਾਂ ਤੁਹਾਨੂੰ ਮੌਕੇ ਦੀ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਪੁਲਿਸ ਮੁਲਾਜ਼ਮ ਵੱਲੋਂ ਜਿਹੜੀ ਹੈ ਘੇਰਾਬੰਦੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਜਿਹੜਾ ਗਨੀਮਤ ਰਿਹਾ ਕਿ ਸਿਰਫ ਉਸਦੇ ਪੱਗ ਤੇ ਗੋਲੀ ਵੱਜੀ ਹੈ, ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਜਿਹੜਾ ਹੈ ਨਹੀਂ ਹੋਇਆ।
ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਆ ਰਹੀ ਹੈ। ਤਰਨਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਇਆ ਹੈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਪੱਗ ਤੇ ਗੋਲੀ ਲੱਗੀ ਹੈ ਤੇ ਇੱਕ ਬਦਮਾਸ਼ ਨੂੰ ਪੁਲਿਸ ਨੇ ਢੇਰ ਕੀਤਾ ਹੈ। ਜੀ ਹਾਂ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਤਰਨਤਾਰਨ ਤੋਂ ਸਾਹਮਣੇ ਆ ਰਹੇ ਹੈ। ਤਰਨਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਇਆ ਹੈ। ਪੁਲਿਸ ਨੇ ਇੱਕ ਜਿਹੜਾ ਬਦਮਾਸ਼ ਹੈ, ਤੁਹਾਨੂੰ ਦੱਸ ਦਈਏ ਕਿ ਦੋ ਬਦਮਾਸ਼ ਜਿਹੜੇ ਨੇ ਉੱਥੋਂ ਭੱਜ ਰਹੇ ਸੀ, ਤਾਂ ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੱਲੋਂ ਜਿਹੜੀ ਹੈ ਉਸਦੇ ਲੱਤ ਤੇ ਗੋਲੀ ਮਾਰੀ ਗਈ ਹੈ ਤੇ ਇੱਕ ਮੁਲਾਜ਼ਮ ਜਿਹੜਾ ਹੈ ਜ਼ਖਮੀ ਹੋਇਆ ਤੇ ਨਾਲ ਹੀ ਇੱਕ ਪੁਲਿਸ ਮੁਲਾਜ਼ਮ ਦੇ ਜਿਹੜੇ ਨੇ ਪੱਗ ਤੇ ਗੋਲੀ ਵੱਜੀ ਹੈ। ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ, ਜਿੱਥੇ ਮੌਕੇ ਤੇ ਪੁਲਿਸ ਮੁਲਾਜ਼ਮ ਜਿਹੜੇ ਨੇ ਪਹੁੰਚੇ ਹੋਏ ਨੇ, ਲਗਾਤਾਰ ਘੇਰਾਬੰਦੀ ਕਰ ਦਿੱਤੀ ਗਈ ਹੈ। ਤਾਂ ਮੌਕੇ ਦੀ ਤਸਵੀਰਾਂ ਦਿਖਾ ਰਹੇ ਹਾਂ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਤਰਨਤਾਰਨ ਤੋਂ ਸ਼ੇਰੂ ਮਹਾਜਨ ਜੁੜ ਚੁੱਕੇ ਨੇ। ਜੀ ਸ਼ੇਰੂ, ਜਿਹੜੀ ਹੈ ਤਰਨਤਾਰਨ ਦੇ ਵਿੱਚ ਐਨਕਾਊਂਟਰ ਹੋਇਆ, ਇਸ ਨੂੰ ਲੈ ਕੇ ਤੁਹਾਨੂੰ ਕੀ ਜਾਣਕਾਰੀ ਹੈ?
ਜੀ ਬਿਲਕੁਲ ਜੀ ਰਵੀ ਜੀ, ਗੱਲ ਕਰੀਏ ਤਾਂ ਜਿਹੜੀ ਕਿ ਬਦਮਾਸ਼ਾਂ ਵੱਲੋਂ ਇੱਕ ਲੁੱਟ ਖੋਹ ਕੀਤੀ ਗਈ ਸੀ। ਲੁੱਟ ਖੋਹ ਕਰਦਿਆਂ ਜਿਹੜਾ ਕਿ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀ, ਤਾਂ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜੋ ਕਿ ਬਦਮਾਸ਼ਾਂ ਵੱਲੋਂ ਜਿਹੜੀ ਕਿ ਗੋਲੀ ਚਲਾਈ ਗਈ, ਇੱਕ ਏਐਸਆਈ ਦੇ ਜਿਹੜੀ ਕਿ ਗੋਲੀ ਪੱਗ ਦੇ ਵਿੱਚੋਂ ਦੀ ਲੰਘ ਗਈ, ਤਾਂ ਪੁਲਿਸ ਵੱਲੋਂ ਉਸੇ ਟਾਈਮ ਜਵਾਬੀ ਕਾਰਵਾਈ ਕਰਦਿਆਂ ਜਿਹੜਾ ਕਿ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ, ਤਾਂ ਪੁਲਿਸ ਵੱਲੋਂ ਜਿਹੜਾ ਕਿ ਅੰਗਰੇਜ਼ ਸਿੰਘ ਦੇ ਜਿਹੜੀ ਕਿ ਪੱਟ ਦੇ ਵਿੱਚ ਗੋਲੀ ਲੱਗੀ ਆ, ਤਾਂ ਜਾਂ ਜਿਹੜਾ ਅੰਗਰੇਜ਼ ਸਿੰਘ ਆ ਉਸ ਨੂੰ ਪੁਲਿਸ ਵੱਲੋਂ ਹਸਪਤਾਲ ਵਿਖੇ ਪਹੁੰਚਾਇਆ ਗਿਆ।
ਜੀ ਜੀ, ਤਾਂ ਕਿੰਨੇ ਬਦਮਾਸ਼ਾਂ ਦੇ ਜ਼ਖਮੀ ਹੋਏ ਨੇ ਇਸ ਦੌਰਾਨ?
ਬਿਲਕੁਲ ਰਵੀ ਜੀ, ਗੱਲ ਕਰੀਏ ਤਾਂ ਇਹ ਦੋ ਬਦਮਾਸ਼ ਸਨ, ਜਿਨ੍ਹਾਂ ਵਿੱਚੋਂ ਇੱਕ ਜ਼ਖਮੀ ਹੋ ਗਿਆ ਤਾਂ ਇੱਕ ਜਿਹੜਾ ਕਿ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਤਾਂ ਗੱਲ ਕਰੀਏ ਤਾਂ ਇੱਕ ਹੋਰ ਉਹਦੇ ਸਾਥੀ ਨੂੰ ਜਿਹੜਾ ਕਿ ਪੁਲਿਸ ਨੇ ਰਾਉਂਡ ਅਪ ਕਰ ਲਿਆ।
ਤਾਂ ਕਿਹਾ ਜਾ ਰਿਹਾ ਹੈ ਕਿ ਇੱਕ ਪੁਲਿਸ ਮੁਲਾਜ਼ਮ ਦੀ ਵੀ ਗੋਲੀ ਲੱਗੀ ਹੈ।
ਜੀ ਬਿਲਕੁਲ ਜੀ, ਇੱਕ ਪੁਲਿਸ ਮੁਲਾਜ਼ਮ ਨੇ ਜਿਹੜੀ ਕਿ ਗੋਲੀ ਪੱਗ ਦੇ ਵਿੱਚ ਤੇ ਲੰਘੀ, ਤਾਂ ਹਾਲਾਂਕਿ ਪੁਲਿਸ ਮੁਲਾਜ਼ਮ ਦਾ ਜਿਹੜਾ ਕਿ ਬਚਾਅ ਹੋ ਚੁੱਕਾ ਹੈ। ਤਾਂ ਪੁਲਿਸ ਵੱਲੋਂ ਜਿਹੜੀ ਕਿ ਮੌਕੇ ਤੇ ਜਵਾਬੀ ਕਾਰਵਾਈ ਕਰਦਿਆਂ ਜਿਹੜਾ ਕਿ ਇੱਕ ਅੰਗਰੇਜ਼ ਸਿੰਘ ਜਿਹੜਾ ਬਦਮਾਸ਼ ਸੀਗਾ, ਉਹਦੀ ਪੱਗ ਦੇ ਵਿੱਚ ਗੋਲੀ ਲੱਗੀ, ਤਾਂ ਪੁਲਿਸ ਵੱਲੋਂ ਜਿਹੜਾ ਕਿ ਉਹਨੂੰ ਹਸਪਤਾਲ ਲਿਜਾਇਆ ਗਿਆ ਹੈ।
ਤਾਂ ਜਿਹੜੇ ਇਹ ਕਿਸ ਚੀਜ਼ ਨੂੰ ਮਤਲਬ ਲੁੱਟ ਖੋਹ ਕੇ ਜਿਹੜਾ ਕਰਨ ਕੇ ਭੱਜੇ ਆ, ਤੇ ਉਸ ਪਤਾ ਲੱਗਾ ਕਿ ਆਖਿਰਕਾਰ ਕਿੱਥੇ ਲੁੱਟ ਕੀਤੀ ਗਈ ਹੈ ਉਹਨਾਂ ਵੱਲੋਂ ਤੇ ਕੀ ਕੁਝ ਇਹਨਾਂ ਵੱਲੋਂ ਜਿਹੜਾ ਹੈ ਸਾਹਮਣੇ ਆ ਰਿਹਾ ਹੈ?
ਹਾਲ ਤੱਕ ਤਾਂ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਇਸ ਮਾਮਲੇ ਦੇ ਪ੍ਰਤੀ ਜਿਹੜੀ ਕਿ ਪ੍ਰੈਸ ਕਾਨਫਰੰਸ ਕੀਤੀ ਜਾਵੇ। ਗੱਲ ਕਰੀਏ ਤਰਨਤਾਰਨ ਦੇ ਐਸਐਸਪੀ, ਤਾਂ ਤਰਨਤਾਰਨ ਦੇ ਐਸਐਸਪੀ ਜਿਹੜੇ ਕਿ ਮੌਕੇ ਤੇ ਘਟਨਾ ਸਥਾਨ ਤੇ ਪਹੁੰਚ ਚੁੱਕੇ ਸਨ, ਉਹਨਾਂ ਵੱਲੋਂ ਵੀ ਜਾਇਜ਼ਾ ਲਿਆ ਜਾ ਰਿਹਾ ਜੀ।
ਜੀ, ਤਾਂ ਜਾਣਕਾਰੀ ਲਈ ਧੰਨਵਾਦ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ। ਤਰਨਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਪੱਟੀ ਦੇ ਪਿੰਡ ਜਿਹੜੀ ਹੈ ਪਰਿੰਗੜੀ ਨੇੜੇ ਜਿਹੜਾ ਹਾਦਸਾ ਹੋਇਆ, ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਲੁੱਟ ਖੋਹ ਕਰਕੇ ਜਿਹੜੇ ਦੋ ਬਦਮਾਸ਼ ਭੱਜ ਰਹੇ ਸੀ, ਤਾਂ ਇਸੇ ਦੌਰਾਨ ਇੱਕ ਪੁਲਿਸ ਮੁਲਾਜ਼ਮ ਦੇ ਪੱਗ ਤੇ ਗੋਲੀ ਲੱਗੀ ਹੈ ਤੇ ਨਾਲ ਹੀ ਇੱਕ ਬਦਮਾਸ਼ ਜਿਹੜਾ ਹੈ ਉਸ ਦੇ ਲੱਤ ਤੇ ਗੋਲੀ ਲੱਗੀ ਹੈ। ਤਾਂ ਤੁਹਾਨੂੰ ਮੌਕੇ ਦੀ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਪੁਲਿਸ ਮੁਲਾਜ਼ਮ ਵੱਲੋਂ ਜਿਹੜੀ ਹੈ ਘੇਰਾਬੰਦੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਜਿਹੜਾ ਗਨੀਮਤ ਰਿਹਾ ਕਿ ਸਿਰਫ ਉਹਦੇ ਪੱਗ ਤੇ ਗੋਲੀ ਵੱਜੀ ਹੈ, ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਜਿਹੜਾ ਹੈ ਨਹੀਂ ਹੋਇਆ।
ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਆ ਰਹੀ ਹੈ। ਤਰਨਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਇਆ ਹੈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਪੱਗ ਤੇ ਗੋਲੀ ਲੱਗੀ ਹੈ ਤੇ ਇੱਕ ਬਦਮਾਸ਼ ਨੂੰ ਪੁਲਿਸ ਨੇ ਢੇਰ ਕੀਤਾ ਹੈ। ਜੀ ਹਾਂ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਤਰਨਤਾਰਨ ਤੋਂ ਸਾਹਮਣੇ ਆ ਰਹੇ ਹੈ। ਤਰਨਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਇਆ ਹੈ। ਪੁਲਿਸ ਨੇ ਇੱਕ ਜਿਹੜਾ ਬਦਮਾਸ਼ ਹੈ, ਤੁਹਾਨੂੰ ਦੱਸ ਦਈਏ ਕਿ ਦੋ ਬਦਮਾਸ਼ ਜਿਹੜੇ ਨੇ ਉੱਥੋਂ ਭੱਜ ਰਹੇ ਸੀ, ਤਾਂ ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੱਲੋਂ ਜਿਹੜੀ ਹੈ ਉਸਦੇ ਲੱਤ ਤੇ ਗੋਲੀ ਮਾਰੀ ਗਈ ਹੈ ਤੇ ਇੱਕ ਮੁਲਾਜ਼ਮ ਜਿਹੜਾ ਹੈ ਜ਼ਖਮੀ ਹੋਇਆ ਤੇ ਨਾਲ ਹੀ ਇੱਕ ਪੁਲਿਸ ਮੁਲਾਜ਼ਮ ਦੇ ਜਿਹੜੇ ਨੇ ਪੱਗ ਤੇ ਗੋਲੀ ਵੱਜੀ ਹੈ। ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ, ਜਿੱਥੇ ਮੌਕੇ ਤੇ ਪੁਲਿਸ ਮੁਲਾਜ਼ਮ ਜਿਹੜੇ ਨੇ ਪਹੁੰਚੇ ਹੋਏ ਨੇ, ਲਗਾਤਾਰ ਘੇਰਾਬੰਦੀ ਕਰ ਦਿੱਤੀ ਗਈ ਹੈ। ਤਾਂ ਮੌਕੇ ਦੀ ਤਸਵੀਰਾਂ ਦਿਖਾ ਰਿਹਾ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਤਰਨਤਾਰਨ ਤੋਂ ਸ਼ੇਰੂ ਮਹਾਜਨ ਜੁੜ ਚੁੱਕੇ ਨੇ। ਜੀ ਸ਼ੇਰੂ, ਜਿਹੜੀ ਹੈ ਤਰਨਤਾਰਨ ਦੇ ਵਿੱਚ ਐਨਕਾਊਂਟਰ ਹੋਇਆ, ਇਸ ਨੂੰ ਲੈ ਕੇ ਤੁਹਾਨੂੰ ਕੀ ਜਾਣਕਾਰੀ ਹੈ?
ਜੀ ਬਿਲਕੁਲ ਜੀ ਰਵੀ ਜੀ, ਗੱਲ ਕਰੀਏ ਤਾਂ ਜਿਹੜੀ ਕਿ ਬਦਮਾਸ਼ਾਂ ਵੱਲੋਂ ਇੱਕ ਲੁੱਟ ਖੋਹ ਕੀਤੀ ਗਈ ਸੀ। ਲੁੱਟ ਖੋਹ ਕਰਦਿਆਂ ਜਿਹੜਾ ਕਿ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀ, ਤਾਂ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜੋ ਕਿ ਬਦਮਾਸ਼ਾਂ ਵੱਲੋਂ ਜਿਹੜੀ ਕਿ ਗੋਲੀ ਚਲਾਈ ਗਈ, ਇੱਕ ਏਐਸਆਈ ਦੇ ਜਿਹੜੀ ਕਿ ਗੋਲੀ ਪੱਗ ਦੇ ਵਿੱਚੋਂ ਦੀ ਲੰਘ ਗਈ, ਤਾਂ ਪੁਲਿਸ ਵੱਲੋਂ ਉਸੇ ਟਾਈਮ ਜਵਾਬੀ ਕਾਰਵਾਈ ਕਰਦਿਆਂ ਜਿਹੜਾ ਕਿ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ, ਤਾਂ ਪੁਲਿਸ ਵੱਲੋਂ ਜਿਹੜਾ ਕਿ ਅੰਗਰੇਜ਼ ਸਿੰਘ ਦੇ ਜਿਹੜੀ ਕਿ ਪੱਟ ਦੇ ਵਿੱਚ ਗੋਲੀ ਲੱਗੀ ਆ, ਤਾਂ ਜਾਂ ਜਿਹੜਾ ਅੰਗਰੇਜ਼ ਸਿੰਘ ਆ ਉਸ ਨੂੰ ਪੁਲਿਸ ਵੱਲੋਂ ਹਸਪਤਾਲ ਵਿਖੇ ਪਹੁੰਚਾਇਆ ਗਿਆ।
ਜੀ ਜੀ, ਤਾਂ ਕਿੰਨੇ ਬਦਮਾਸ਼ਾਂ ਦੇ ਜ਼ਖਮੀ ਹੋਏ ਨੇ ਇਸ ਦੌਰਾਨ?
ਬਿਲਕੁਲ ਰਵੀ ਜੀ, ਗੱਲ ਕਰੀਏ ਤਾਂ ਇਹ ਦੋ ਬਦਮਾਸ਼ ਸਨ, ਜਿਨ੍ਹਾਂ ਵਿੱਚੋਂ ਇੱਕ ਜ਼ਖਮੀ ਹੋ ਗਿਆ ਤਾਂ ਇੱਕ ਜਿਹੜਾ ਕਿ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਤਾਂ ਗੱਲ ਕਰੀਏ ਤਾਂ ਇੱਕ ਹੋਰ ਉਹਦੇ ਸਾਥੀ ਨੂੰ ਜਿਹੜਾ ਕਿ ਪੁਲਿਸ ਨੇ ਰਾਉਂਡ ਅਪ ਕਰ ਲਿਆ।
ਤਾਂ ਕਿਹਾ ਜਾ ਰਿਹਾ ਹੈ ਕਿ ਇੱਕ ਪੁਲਿਸ ਮੁਲਾਜ਼ਮ ਦੀ ਵੀ ਗੋਲੀ ਲੱਗੀ ਹੈ।
ਜੀ ਬਿਲਕੁਲ ਜੀ, ਇੱਕ ਪੁਲਿਸ ਮੁਲਾਜ਼ਮ ਨੇ ਜਿਹੜੀ ਕਿ ਗੋਲੀ ਪੱਗ ਦੇ ਵਿੱਚ ਤੇ ਲੰਘੀ, ਤਾਂ ਹਾਲਾਂਕਿ ਪੁਲਿਸ ਮੁਲਾਜ਼ਮ ਦਾ ਜਿਹੜਾ ਕਿ ਬਚਾਅ ਹੋ ਚੁੱਕਾ ਹੈ। ਤਾਂ ਪੁਲਿਸ ਵੱਲੋਂ ਜਿਹੜੇ ਕਿ ਮੌਕੇ ਤੇ ਜਵਾਬੀ ਕਾਰਵਾਈ ਕਰਦਿਆਂ ਜਿਹੜਾ ਕਿ ਇੱਕ ਅੰਗਰੇਜ਼ ਸਿੰਘ ਜਿਹੜਾ ਬਦਮਾਸ਼ ਸੀਗਾ, ਉਹਦੀ ਪੱਟ ਦੇ ਵਿੱਚ ਗੋਲੀ ਲੱਗੀ, ਤਾਂ ਪੁਲਿਸ ਵੱਲੋਂ ਜਿਹੜਾ ਕਿ ਉਹਨੂੰ ਹਸਪਤਾਲ ਲਿਜਾਇਆ ਗਿਆ ਹੈ।
ਤਾਂ ਜਿਹੜੇ ਇਹ ਕਿਸ ਚੀਜ਼ ਨੂੰ ਮਤਲਬ ਲੁੱਟ ਖੋਹ ਕੇ ਜਿਹੜਾ ਕਰਨ ਕੇ ਭੱਜੇ ਆ, ਤੇ ਉਸ ਪਤਾ ਲੱਗਾ ਕਿ ਆਖਿਰਕਾਰ ਕਿੱਥੇ ਲੁੱਟ ਕੀਤੀ ਗਈ ਹੈ ਉਹਨਾਂ ਵੱਲੋਂ ਤੇ ਕੀ ਕੁਝ ਇਹਨਾਂ ਵੱਲੋਂ ਜਿਹੜਾ ਹੈ ਸਾਹਮਣੇ ਆ ਰਿਹਾ ਹੈ?
ਹਾਲ ਤੱਕ ਤਾਂ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਇਸ ਮਾਮਲੇ ਦੇ ਪ੍ਰਤੀ ਜਿਹੜੀ ਕਿ ਪ੍ਰੈਸ ਕਾਨਫਰੰਸ ਕੀਤੀ ਜਾਵੇ। ਜੇ ਗੱਲ ਕਰੀਏ ਤਰਨਤਾਰਨ ਦੇ ਐਸਐਸਪੀ, ਤਾਂ ਤਰਨਤਾਰਨ ਦੇ ਐਸਐਸਪੀ ਜਿਹੜੇ ਕਿ ਮੌਕੇ ਤੇ ਘਟਨਾ ਸਥਾਨ ਤੇ ਪਹੁੰਚ ਚੁੱਕੇ ਸਨ, ਉਹਨਾਂ ਵੱਲੋਂ ਵੀ ਜਾਇਜ਼ਾ ਲਿਆ ਜਾ ਰਿਹਾ ਜੀ।
ਜੀ ਤਾਂ ਜਾਣਕਾਰੀ ਲਈ ਧੰਨਵਾਦ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ। ਤਰਨਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਪੱਟੀ ਦੇ ਪਿੰਡ ਜਿਹੜੀ ਹੈ ਪਰਿੰਗੜੀ ਨੇੜੇ ਜਿਹੜਾ ਹਾਦਸਾ ਹੋਇਆ, ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਲੁੱਟ ਖੋਹ ਕਰਕੇ ਜਿਹੜੇ ਦੋ ਬਦਮਾਸ਼ ਭੱਜ ਰਹੇ ਸੀ, ਤਾਂ ਇਸੇ ਦੌਰਾਨ ਇੱਕ ਪੁਲਿਸ ਮੁਲਾਜ਼ਮ ਦੇ ਪੱਗ ਤੇ ਗੋਲੀ ਲੱਗੀ ਹੈ ਤੇ ਨਾਲ ਹੀ ਇੱਕ ਬਦਮਾਸ਼ ਜਿਹੜਾ ਹੈ ਉਸ ਦੇ ਲੱਤ ਤੇ ਗੋਲੀ ਲੱਗੀ ਹੈ। ਤਾਂ ਤੁਹਾਨੂੰ ਮੌਕੇ ਦੀ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਪੁਲਿਸ ਮੁਲਾਜ਼ਮ ਵੱਲੋਂ ਜਿਹੜੀ ਹੈ ਘੇਰਾਬੰਦੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਜਿਹੜਾ ਗਨੀਮਤ ਰਿਹਾ ਕਿ ਸਿਰਫ ਉਸਦੇ ਪੱਗ ਤੇ ਗੋਲੀ ਵੱਜੀ ਹੈ, ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਜਿਹੜਾ ਹੈ ਨਹੀਂ ਹੋਇਆ।
ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਆ ਰਹੀ ਹੈ। ਤਰਨਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਇਆ ਹੈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਪੱਗ ਤੇ ਗੋਲੀ ਲੱਗੀ ਹੈ ਤੇ ਇੱਕ ਬਦਮਾਸ਼ ਨੂੰ ਪੁਲਿਸ ਨੇ ਢੇਰ ਕੀਤਾ ਹੈ। ਜੀ ਹਾਂ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਤਰਨਤਾਰਨ ਤੋਂ ਸਾਹਮਣੇ ਆ ਰਹੇ ਹੈ। ਤਰਨਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਇਆ ਹੈ। ਪੁਲਿਸ ਨੇ ਇੱਕ ਜਿਹੜਾ ਬਦਮਾਸ਼ ਹੈ, ਤੁਹਾਨੂੰ ਦੱਸ ਦਈਏ ਕਿ ਦੋ ਬਦਮਾਸ਼ ਜਿਹੜੇ ਨੇ ਉੱਥੋਂ ਭੱਜ ਰਹੇ ਸੀ, ਤਾਂ ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੱਲੋਂ ਜਿਹੜੀ ਹੈ ਉਸਦੇ ਲੱਤ ਤੇ ਗੋਲੀ ਮਾਰੀ ਗਈ ਹੈ ਤੇ ਇੱਕ ਮੁਲਾਜ਼ਮ ਜਿਹੜਾ ਹੈ ਜ਼ਖਮੀ ਹੋਇਆ ਤੇ ਨਾਲ ਹੀ ਇੱਕ ਪੁਲਿਸ ਮੁਲਾਜ਼ਮ ਦੇ ਜਿਹੜੇ ਨੇ ਪੱਗ ਤੇ ਗੋਲੀ ਵੱਜੀ ਹੈ। ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ, ਜਿੱਥੇ ਮੌਕੇ ਤੇ ਪੁਲਿਸ ਮੁਲਾਜ਼ਮ ਜਿਹੜੇ ਨੇ ਪਹੁੰਚੇ ਹੋਏ ਨੇ, ਲਗਾਤਾਰ ਘੇਰਾਬੰਦੀ ਕਰ ਦਿੱਤੀ ਗਈ ਹੈ। ਤਾਂ ਮੌਕੇ ਦੀ ਤਸਵੀਰਾਂ ਦਿਖਾ ਰਹੇ ਹਾਂ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਤਰਨਤਾਰਨ ਤੋਂ ਸ਼ੇਰੂ ਮਹਾਜਨ ਜੁੜ ਚੁੱਕੇ ਨੇ। ਜੀ ਸ਼ੇਰੂ, ਜਿਹੜੀ ਹੈ ਤਰਨਤਾਰਨ ਦੇ ਵਿੱਚ ਐਨਕਾਊਂਟਰ ਹੋਇਆ, ਇਸ ਨੂੰ ਲੈ ਕੇ ਤੁਹਾਨੂੰ ਕੀ ਜਾਣਕਾਰੀ ਹੈ?
ਜੀ ਬਿਲਕੁਲ ਜੀ ਰਵੀ ਜੀ, ਗੱਲ ਕਰੀਏ ਤਾਂ ਜਿਹੜੀ ਕਿ ਬਦਮਾਸ਼ਾਂ ਵੱਲੋਂ ਇੱਕ ਲੁੱਟ ਖੋਹ ਕੀਤੀ ਗਈ ਸੀ। ਲੁੱਟ ਖੋਹ ਕਰਦਿਆਂ ਜਿਹੜਾ ਕਿ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀ, ਤਾਂ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜੋ ਕਿ ਬਦਮਾਸ਼ਾਂ ਵੱਲੋਂ ਜਿਹੜੀ ਕਿ ਗੋਲੀ ਚਲਾਈ ਗਈ, ਇੱਕ ਏਐਸਆਈ ਦੇ ਜਿਹੜੀ ਕਿ ਗੋਲੀ ਪੱਗ ਦੇ ਵਿੱਚੋਂ ਦੀ ਲੰਘ ਗਈ, ਤਾਂ ਪੁਲਿਸ ਵੱਲੋਂ ਉਸੇ ਟਾਈਮ ਜਵਾਬੀ ਕਾਰਵਾਈ ਕਰਦਿਆਂ ਜਿਹੜਾ ਕਿ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ, ਤਾਂ ਪੁਲਿਸ ਵੱਲੋਂ ਜਿਹੜਾ ਕਿ ਅੰਗਰੇਜ਼ ਸਿੰਘ ਦੇ ਜਿਹੜੀ ਕਿ ਪੱਟ ਦੇ ਵਿੱਚ ਗੋਲੀ ਲੱਗੀ ਆ, ਤਾਂ ਜਾਂ ਜਿਹੜਾ ਅੰਗਰੇਜ਼ ਸਿੰਘ ਆ ਉਸ ਨੂੰ ਪੁਲਿਸ ਵੱਲੋਂ ਹਸਪਤਾਲ ਵਿਖੇ ਪਹੁੰਚਾਇਆ ਗਿਆ।
ਜੀ ਜੀ, ਤਾਂ ਕਿੰਨੇ ਬਦਮਾਸ਼ਾਂ ਦੇ ਜ਼ਖਮੀ ਹੋਏ ਨੇ ਇਸ ਦੌਰਾਨ?
ਬਿਲਕੁਲ ਰਵੀ ਜੀ, ਗੱਲ ਕਰੀਏ ਤਾਂ ਇਹ ਦੋ ਬਦਮਾਸ਼ ਸਨ, ਜਿਨ੍ਹਾਂ ਵਿੱਚੋਂ ਇੱਕ ਜ਼ਖਮੀ ਹੋ ਗਿਆ ਤਾਂ ਇੱਕ ਜਿਹੜਾ ਕਿ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਤਾਂ ਗੱਲ ਕਰੀਏ ਤਾਂ ਇੱਕ ਹੋਰ ਉਹਦੇ ਸਾਥੀ ਨੂੰ ਜਿਹੜਾ ਕਿ ਪੁਲਿਸ ਨੇ ਰਾਉਂਡ ਅਪ ਕਰ ਲਿਆ।
ਤਾਂ ਕਿਹਾ ਜਾ ਰਿਹਾ ਹੈ ਕਿ ਇੱਕ ਪੁਲਿਸ ਮੁਲਾਜ਼ਮ ਦੀ ਵੀ ਗੋਲੀ ਲੱਗੀ ਹੈ।
ਜੀ ਬਿਲਕੁਲ ਜੀ, ਇੱਕ ਪੁਲਿਸ ਮੁਲਾਜ਼ਮ ਨੇ ਜਿਹੜੀ ਕਿ ਗੋਲੀ ਪੱਗ ਦੇ ਵਿੱਚ ਤੇ ਲੰਘੀ, ਤਾਂ ਹਾਲਾਂਕਿ ਪੁਲਿਸ ਮੁਲਾਜ਼ਮ ਦਾ ਜਿਹੜਾ ਕਿ ਬਚਾਅ ਹੋ ਚੁੱਕਾ ਹੈ। ਤਾਂ ਪੁਲਿਸ ਵੱਲੋਂ ਜਿਹੜੀ ਕਿ ਮੌਕੇ ਤੇ ਜਵਾਬੀ ਕਾਰਵਾਈ ਕਰਦਿਆਂ ਜਿਹੜਾ ਕਿ ਇੱਕ ਅੰਗਰੇਜ਼ ਸਿੰਘ ਜਿਹੜਾ ਬਦਮਾਸ਼ ਸੀਗਾ, ਉਹਦੀ ਪੱਟ ਦੇ ਵਿੱਚ ਗੋਲੀ ਲੱਗੀ, ਤਾਂ ਪੁਲਿਸ ਵੱਲੋਂ ਜਿਹੜਾ ਕਿ ਉਹਨੂੰ ਹਸਪਤਾਲ ਲਿਜਾਇਆ ਗਿਆ ਹੈ।
ਤਾਂ ਜਿਹੜੇ ਇਹ ਕਿਸ ਚੀਜ਼ ਨੂੰ ਮਤਲਬ ਲੁੱਟ ਖੋਹ ਕੇ ਜਿਹੜਾ ਕਰਨ ਕੇ ਭੱਜੇ ਆ, ਤੇ ਉਸ ਪਤਾ ਲੱਗਾ ਕਿ ਆਖਿਰਕਾਰ ਕਿੱਥੇ ਲੁੱਟ ਕੀਤੀ ਗਈ ਹੈ ਉਹਨਾਂ ਵੱਲੋਂ ਤੇ ਕੀ ਕੁਝ ਇਹਨਾਂ ਵੱਲੋਂ ਜਿਹੜਾ ਹੈ ਸਾਹਮਣੇ ਆ ਰਿਹਾ ਹੈ?
ਹਾਲ ਤੱਕ ਤਾਂ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਇਸ ਮਾਮਲੇ ਦੇ ਪ੍ਰਤੀ ਜਿਹੜੀ ਕਿ ਪ੍ਰੈਸ ਕਾਨਫਰੰਸ ਕੀਤੀ ਜਾਵੇ। ਜੇ ਗੱਲ ਕਰੀਏ ਤਰਨਤਾਰਨ ਦੇ ਐਸਐਸਪੀ, ਤਾਂ ਤਰਨਤਾਰਨ ਦੇ ਐਸਐਸਪੀ ਜਿਹੜੇ ਕਿ ਮੌਕੇ ਤੇ ਘਟਨਾ ਸਥਾਨ ਤੇ ਪਹੁੰਚ ਚੁੱਕੇ ਸਨ, ਉਹਨਾਂ ਵੱਲੋਂ ਵੀ ਜਾਇਜ਼ਾ ਲਿਆ ਜਾ ਰਿਹਾ ਜੀ।
ਜੀ, ਤਾਂ ਜਾਣਕਾਰੀ ਲਈ ਧੰਨਵਾਦ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ। ਤਰਨਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਪੱਟੀ ਦੇ ਪਿੰਡ ਜਿਹੜੀ ਹੈ ਪਰਿੰਗੜੀ ਨੇੜੇ ਜਿਹੜਾ ਹਾਦਸਾ ਹੋਇਆ, ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਲੁੱਟ ਖੋਹ ਕਰਕੇ ਜਿਹੜੇ ਦੋ ਬਦਮਾਸ਼ ਭੱਜ ਰਹੇ ਸੀ, ਤਾਂ ਇਸੇ ਦੌਰਾਨ ਇੱਕ ਪੁਲਿਸ ਮੁਲਾਜ਼ਮ ਦੇ ਪੱਗ ਤੇ ਗੋਲੀ ਲੱਗੀ ਹੈ ਤੇ ਨਾਲ ਹੀ ਇੱਕ ਬਦਮਾਸ਼ ਜਿਹੜਾ ਹੈ ਉਸ ਦੇ ਲੱਤ ਤੇ ਗੋਲੀ ਲੱਗੀ ਹੈ। ਤਾਂ ਤੁਹਾਨੂੰ ਮੌਕੇ ਦੀ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਪੁਲਿਸ ਮੁਲਾਜ਼ਮ ਵੱਲੋਂ ਜਿਹੜੀ ਹੈ ਘੇਰਾਬੰਦੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਜਿਹੜਾ ਗਨੀਮਤ ਰਿਹਾ ਕਿ ਸਿਰਫ ਉਸਦੇ ਪੱਗ ਤੇ ਗੋਲੀ ਵੱਜੀ ਹੈ, ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਜਿਹੜਾ ਹੈ ਨਹੀਂ ਹੋਇਆ।
ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤਰਨ ਤਾਰਨ ਤੋਂ ਆ ਰਹੀ ਹੈ। ਤਰਨ ਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਇਆ ਹੈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਪੱਗ ਤੇ ਗੋਲੀ ਲੱਗੀ ਹੈ ਤੇ ਇੱਕ ਬਦਮਾਸ਼ ਨੂੰ ਪੁਲਿਸ ਨੇ ਢੇਰ ਕੀਤਾ ਹੈ। ਜੀ ਹਾਂ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਤਰਨ ਤਾਰਨ ਤੋਂ ਸਾਹਮਣੇ ਆ ਰਹੇ ਹੈ। ਤਰਨ ਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਇਆ ਹੈ। ਪੁਲਿਸ ਨੇ ਇੱਕ ਜਿਹੜਾ ਬਦਮਾਸ਼ ਹੈ, ਤੁਹਾਨੂੰ ਦੱਸ ਦਈਏ ਕਿ ਦੋ ਬਦਮਾਸ਼ ਜਿਹੜੇ ਨੇ ਉੱਥੋਂ ਭੱਜ ਰਹੇ ਸੀ, ਤਾਂ ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੱਲੋਂ ਜਿਹੜੀ ਹੈ ਉਸਦੇ ਲੱਤ ਤੇ ਗੋਲੀ ਮਾਰੀ ਗਈ ਹੈ ਤੇ ਇੱਕ ਮੁਲਾਜ਼ਮ ਜਿਹੜਾ ਹੈ ਜ਼ਖਮੀ ਹੋਇਆ ਤੇ ਨਾਲ ਹੀ ਇੱਕ ਪੁਲਿਸ ਮੁਲਾਜ਼ਮ ਦੇ ਜਿਹੜੇ ਨੇ ਪੱਗ ਤੇ ਗੋਲੀ ਵੱਜੀ ਹੈ। ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ, ਜਿੱਥੇ ਮੌਕੇ ਤੇ ਪੁਲਿਸ ਮੁਲਾਜ਼ਮ ਜਿਹੜੇ ਨੇ ਪਹੁੰਚੇ ਹੋਏ ਨੇ, ਲਗਾਤਾਰ ਘੇਰਾਬੰਦੀ ਕਰ ਦਿੱਤੀ ਗਈ ਹੈ। ਤਾਂ ਮੌਕੇ ਦੀ ਤਸਵੀਰਾਂ ਦਿਖਾ ਰਿਹਾ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਤਰਨ ਤਾਰਨ ਤੋਂ ਸ਼ੇਰੂ ਮਹਾਜਨ ਜੁੜ ਚੁੱਕੇ ਨੇ। ਜੀ ਸ਼ੇਰੂ, ਜਿਹੜੀ ਹੈ ਤਰਨ ਤਾਰਨ ਦੇ ਵਿੱਚ ਐਨਕਾਊਂਟਰ ਹੋਇਆ, ਇਸ ਨੂੰ ਲੈ ਕੇ ਤੁਹਾਨੂੰ ਕੀ ਜਾਣਕਾਰੀ ਹੈ?
ਜੀ ਬਿਲਕੁਲ ਜੀ ਰਵੀ ਜੀ, ਗੱਲ ਕਰੀਏ ਤਾਂ ਜਿਹੜੀ ਕਿ ਬਦਮਾਸ਼ਾਂ ਵੱਲੋਂ ਇੱਕ ਲੁੱਟ ਖੋਹ ਕੀਤੀ ਗਈ ਸੀ। ਲੁੱਟ ਖੋਹ ਕਰਦਿਆਂ ਜਿਹੜਾ ਕਿ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀ, ਤਾਂ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜੋ ਕਿ ਬਦਮਾਸ਼ਾਂ ਵੱਲੋਂ ਜਿਹੜੀ ਕਿ ਗੋਲੀ ਚਲਾਈ ਗਈ, ਇੱਕ ਏਐਸਆਈ ਦੇ ਜਿਹੜੀ ਕਿ ਗੋਲੀ ਪੱਗ ਦੇ ਵਿੱਚੋਂ ਦੀ ਲੰਘ ਗਈ, ਤਾਂ ਪੁਲਿਸ ਵੱਲੋਂ ਉਸੇ ਟਾਈਮ ਜਵਾਬੀ ਕਾਰਵਾਈ ਕਰਦਿਆਂ ਜਿਹੜਾ ਕਿ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ, ਤਾਂ ਪੁਲਿਸ ਵੱਲੋਂ ਜਿਹੜਾ ਕਿ ਅੰਗਰੇਜ਼ ਸਿੰਘ ਦੇ ਜਿਹੜੀ ਕਿ ਪੱਟ ਦੇ ਵਿੱਚ ਗੋਲੀ ਲੱਗੀ ਆ, ਤਾਂ ਜਾਂ ਜਿਹੜਾ ਅੰਗਰੇਜ਼ ਸਿੰਘ ਆ ਉਸ ਨੂੰ ਪੁਲਿਸ ਵੱਲੋਂ ਹਸਪਤਾਲ ਵਿਖੇ ਪਹੁੰਚਾਇਆ ਗਿਆ।
ਜੀ ਜੀ, ਤਾਂ ਕਿੰਨੇ ਬਦਮਾਸ਼ਾਂ ਦੇ ਜ਼ਖਮੀ ਹੋਏ ਨੇ ਇਸ ਦੌਰਾਨ?
ਬਿਲਕੁਲ ਰਵੀ ਜੀ, ਗੱਲ ਕਰੀਏ ਤਾਂ ਇਹ ਦੋ ਬਦਮਾਸ਼ ਸਨ, ਜਿਨ੍ਹਾਂ ਵਿੱਚੋਂ ਇੱਕ ਜ਼ਖਮੀ ਹੋ ਗਿਆ ਤਾਂ ਇੱਕ ਜਿਹੜਾ ਕਿ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਤਾਂ ਗੱਲ ਕਰੀਏ ਤਾਂ ਇੱਕ ਹੋਰ ਉਹਦੇ ਸਾਥੀ ਨੂੰ ਜਿਹੜਾ ਕਿ ਪੁਲਿਸ ਨੇ ਰਾਉਂਡ ਅਪ ਕਰ ਲਿਆ।
ਤਾਂ ਕਿਹਾ ਜਾ ਰਿਹਾ ਹੈ ਕਿ ਇੱਕ ਪੁਲਿਸ ਮੁਲਾਜ਼ਮ ਦੀ ਵੀ ਗੋਲੀ ਲੱਗੀ ਹੈ।
ਜੀ ਬਿਲਕੁਲ ਜੀ, ਇੱਕ ਪੁਲਿਸ ਮੁਲਾਜ਼ਮ ਨੇ ਜਿਹੜੀ ਕਿ ਗੋਲੀ ਉਹ ਪੱਗ ਦੇ ਵਿੱਚ ਤੇ ਲੰਘੀ, ਤਾਂ ਹਾਲਾਂਕਿ ਪੁਲਿਸ ਮੁਲਾਜ਼ਮ ਦਾ ਜਿਹੜਾ ਕਿ ਬਚਾਅ ਹੋ ਚੁੱਕਾ ਹੈ। ਤਾਂ ਪੁਲਿਸ ਵੱਲੋਂ ਜਿਹੜੀ ਕਿ ਮੌਕੇ ਤੇ ਜਵਾਬੀ ਕਾਰਵਾਈ ਕਰਦੇ ਆ ਜਿਹੜਾ ਕਿ ਇੱਕ ਅੰਗਰੇਜ਼ ਸਿੰਘ ਜਿਹੜਾ ਬਦਮਾਸ਼ ਸੀਗਾ, ਉਹਦੀ ਪੱਟ ਦੇ ਵਿੱਚ ਗੋਲੀ ਲੱਗੀ, ਤਾਂ ਪੁਲਿਸ ਵੱਲੋਂ ਜਿਹੜਾ ਕਿ ਉਹਨੂੰ ਹਸਪਤਾਲ ਲਿਜਾਇਆ ਗਿਆ ਹੈ।
ਤਾਂ ਜਿਹੜੇ ਇਹ ਕਿਸ ਚੀਜ਼ ਨੂੰ ਮਤਲਬ ਲੁੱਟ ਖੋਹ ਕੇ ਜਿਹੜਾ ਕਰਨ ਕੇ ਭੱਜੇ ਆ, ਤੇ ਉਸ ਪਤਾ ਲੱਗਾ ਕਿ ਆਖਿਰਕਾਰ ਕਿੱਥੇ ਲੁੱਟ ਕੀਤੀ ਗਈ ਹੈ ਉਹਨਾਂ ਵੱਲੋਂ ਤੇ ਕੀ ਕੁਝ ਇਹਨਾਂ ਵੱਲੋਂ ਜਿਹੜਾ ਹੈ ਉਹ ਸਾਹਮਣੇ ਆ ਰਿਹਾ ਹੈ?
ਹਾਲ ਤੱਕ ਤਾਂ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਇਸ ਮਾਮਲੇ ਦੇ ਪ੍ਰਤੀ ਜਿਹੜੀ ਕਿ ਪ੍ਰੈਸ ਕਾਨਫਰੰਸ ਕੀਤੀ ਜਾਵੇ। ਗੱਲ ਕਰੀਏ ਤਰਨਤਾਰਨ ਦੇ ਐਸਐਸਪੀ, ਤਾਂ ਤਰਨਤਾਰਨ ਦੇ ਐਸਐਸਪੀ ਜਿਹੜੇ ਕਿ ਮੌਕੇ ਤੇ ਘਟਨਾ ਸਥਾਨ ਤੇ ਪਹੁੰਚ ਚੁੱਕੇ ਸਨ, ਉਹਨਾਂ ਵੱਲੋਂ ਵੀ ਜਾਇਜ਼ਾ ਲਿਆ ਜਾ ਰਿਹਾ ਜੀ।
ਜੀ, ਤਾਂ ਜਾਣਕਾਰੀ ਲਈ ਧੰਨਵਾਦ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤਰਨ ਤਾਰਨ ਤੋਂ ਸਾਹਮਣੇ ਆ ਰਹੀ ਹੈ। ਤਰਨ ਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਪੱਟੀ ਦੇ ਪਿੰਡ ਜਿਹੜੀ ਹੈ ਪਰਿੰਗੜੀ ਨੇੜੇ ਜਿਹੜਾ ਹਾਦਸਾ ਹੋਇਆ, ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਲੁੱਟ ਖੋਹ ਕਰਕੇ ਜਿਹੜੇ ਦੋ ਬਦਮਾਸ਼ ਭੱਜ ਰਹੇ ਸੀ, ਤਾਂ ਇਸੇ ਦੌਰਾਨ ਇੱਕ ਪੁਲਿਸ ਮੁਲਾਜ਼ਮ ਦੇ ਪੱਗ ਤੇ ਗੋਲੀ ਲੱਗੀ ਹੈ ਤੇ ਨਾਲ ਹੀ ਇੱਕ ਬਦਮਾਸ਼ ਜਿਹੜਾ ਹੈ ਉਸ ਦੇ ਲੱਤ ਤੇ ਗੋਲੀ ਲੱਗੀ ਹੈ। ਤਾਂ ਤੁਹਾਨੂੰ ਮੌਕੇ ਦੀ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਪੁਲਿਸ ਮੁਲਾਜ਼ਮ ਵੱਲੋਂ ਜਿਹੜੀ ਹੈ ਘੇਰਾਬੰਦੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਜਿਹੜਾ ਗਨੀਮਤ ਰਿਹਾ ਕਿ ਸਿਰਫ ਉਸਦੇ ਪੱਗ ਤੇ ਗੋਲੀ ਵੱਜੀ ਹੈ, ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਜਿਹੜਾ ਹੈ ਨਹੀਂ ਹੋਇਆ।
ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਆ ਰਹੀ ਹੈ। ਤਰਨਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਇਆ ਹੈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਪੱਗ ਤੇ ਗੋਲੀ ਲੱਗੀ ਹੈ ਤੇ ਇੱਕ ਬਦਮਾਸ਼ ਨੂੰ ਪੁਲਿਸ ਨੇ ਢੇਰ ਕੀਤਾ ਹੈ। ਜੀ ਹਾਂ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਤਰਨਤਾਰਨ ਤੋਂ ਸਾਹਮਣੇ ਆ ਰਹੇ ਹੈ। ਤਰਨਤਾਰਨ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਇਆ ਹੈ। ਪੁਲਿਸ ਨੇ ਇੱਕ ਜਿਹੜਾ ਬਦਮਾਸ਼ ਹੈ, ਤੁਹਾਨੂੰ ਦੱਸ ਦਈਏ ਕਿ ਦੋ ਬਦਮਾਸ਼ ਜਿਹੜੇ ਨੇ ਉੱਥੋਂ ਭੱਜ ਰਹੇ ਸੀ, ਤਾਂ ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੱਲੋਂ ਜਿਹੜੀ ਹੈ ਉਸਦੇ ਲੱਤ ਤੇ ਗੋਲੀ ਮਾਰੀ ਗਈ ਹੈ ਤੇ ਇੱਕ ਮੁਲਾਜ਼ਮ ਜਿਹੜਾ ਹੈ ਜ਼ਖਮੀ ਹੋਇਆ ਤੇ ਨਾਲ ਹੀ ਇੱਕ ਪੁਲਿਸ ਮੁਲਾਜ਼ਮ ਦੇ ਜਿਹੜੇ ਨੇ ਪੱਗ ਤੇ ਗੋਲੀ ਵੱਜੀ ਹੈ। ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ, ਜਿੱਥੇ ਮੌਕੇ ਤੇ ਪੁਲਿਸ ਮੁਲਾਜ਼ਮ ਜਿਹੜੇ ਨੇ ਪਹੁੰਚੇ ਹੋਏ ਨੇ, ਲਗਾਤਾਰ ਘੇਰਾਬੰਦੀ ਕਰ ਦਿੱਤੀ ਗਈ ਹੈ। ਤਾਂ ਮੌਕੇ ਦੀ ਤਸਵੀਰਾਂ ਦਿਖਾ ਰਿਹਾ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਤਰਨਤਾਰਨ ਤੋਂ ਸ਼ੇਰੂ ਮਹਾਜਨ ਜੁੜ ਚੁੱਕੇ ਨੇ। ਜੀ ਸ਼ੇਰੂ, ਜਿਹੜੀ ਹੈ ਤਰਨਤਾਰਨ ਦੇ ਵਿੱਚ ਐਨਕਾਊਂਟਰ ਹੋਇਆ, ਇਸ ਨੂੰ ਲੈ ਕੇ ਤੁਹਾਨੂੰ ਕੀ ਜਾਣਕਾਰੀ ਹੈ?
ਜੀ ਬਿਲਕੁਲ ਜੀ ਰਵੀ ਜੀ, ਗੱਲ ਕਰੀਏ ਤਾਂ ਜਿਹੜੀ ਕਿ ਬਦਮਾਸ਼ਾਂ ਵੱਲੋਂ ਇੱਕ ਲੁੱਟ ਖੋਹ ਕੀਤੀ ਗਈ ਸੀ। ਲੁੱਟ ਖੋਹ ਕਰਦਿਆਂ ਜਿਹੜਾ ਕਿ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀ, ਤਾਂ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜੋ ਕਿ ਬਦਮਾਸ਼ਾਂ ਵੱਲੋਂ ਜਿਹੜੀ ਕਿ ਗੋਲੀ ਚਲਾਈ ਗਈ, ਇੱਕ ਏਐਸਆਈ ਦੇ ਜਿਹੜੀ ਕਿ ਗੋਲੀ ਪੱਗ ਦੇ ਵਿੱਚੋਂ ਦੀ ਲੰਘ ਗਈ, ਤਾਂ ਪੁਲਿਸ ਵੱਲੋਂ ਉਸੇ ਟਾਈਮ ਜਵਾਬੀ ਕਾਰਵਾਈ ਕਰਦਿਆਂ ਜਿਹੜਾ ਕਿ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ, ਤਾਂ ਪੁਲਿਸ ਵੱਲੋਂ ਜਿਹੜਾ ਕਿ ਅੰਗਰੇਜ਼ ਸਿੰਘ ਦੇ ਜਿਹੜੀ ਕਿ ਪੱਟ ਦੇ ਵਿੱਚ ਗੋਲੀ ਲੱਗੀ ਆ, ਤਾਂ ਜਾਂ ਜਿਹੜਾ ਅੰਗਰੇਜ਼ ਸਿੰਘ ਆ ਉਸ ਨੂੰ ਪੁਲਿਸ ਵੱਲੋਂ ਹਸਪਤਾਲ ਵਿਖੇ ਪਹੁੰਚਾਇਆ ਗਿਆ।
ਜੀ ਜੀ, ਤਾਂ ਕਿੰਨੇ ਬਦਮਾਸ਼ਾਂ ਦੇ ਜ਼ਖਮੀ ਹੋਏ ਨੇ ਇਸ ਦੌਰਾਨ?
ਬਿਲਕੁਲ ਰਵੀ ਜੀ, ਗੱਲ ਕਰੀਏ ਤਾਂ ਇਹ ਦੋ ਬਦਮਾਸ਼ ਸਨ, ਜਿਨ੍ਹਾਂ ਵਿੱਚੋਂ ਇੱਕ ਜ਼ਖਮੀ ਹੋ ਗਿਆ ਤਾਂ ਇੱਕ ਜਿਹੜਾ ਕਿ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਤਾਂ ਗੱਲ ਕਰੀਏ ਤਾਂ ਇੱਕ ਹੋਰ ਉਹਦੇ ਸਾਥੀ ਨੂੰ ਜਿਹੜਾ ਕਿ ਪੁਲਿਸ ਨੇ ਰਾਉਂਡ ਅਪ ਕਰ ਲਿਆ।
ਤਾਂ ਕਿਹਾ ਜਾ ਰਿਹਾ ਹੈ ਕਿ ਇੱਕ ਪੁਲਿਸ ਮੁਲਾਜ਼ਮ ਦੇ ਵੀ ਗੋਲੀ ਲੱਗੀ ਹੈ।
ਜੀ ਬਿਲਕੁਲ ਜੀ, ਇੱਕ ਪੁਲਿਸ ਮੁਲਾਜ਼ਮ ਨੇ ਜਿਹੜੀ ਕਿ ਗੋਲੀ ਉਹ ਪੱਗ ਦੇ ਵਿੱਚ ਤੇ ਲੰਘੀ, ਤਾਂ ਹਾਲਾਂਕਿ ਪੁਲਿਸ ਮੁਲਾਜ਼ਮ ਦਾ ਜਿਹੜਾ ਕਿ ਬਚਾਅ ਹੋ ਚੁੱਕਾ ਹੈ। ਤਾਂ ਪੁਲਿਸ ਵੱਲੋਂ ਜਿਹੜੀ ਕਿ ਮੌਕੇ ਤੇ ਜਵਾਬੀ ਕਾਰਵਾਈ ਕਰਦੇ ਆ ਜਿਹੜਾ ਕਿ ਇੱਕ ਅੰਗਰੇਜ਼ ਸਿੰਘ ਜਿਹੜਾ ਬਦਮਾਸ਼ ਸੀਗਾ, ਉਹਦੀ ਪੱਟ ਦੇ ਵਿੱਚ ਗੋਲੀ ਲੱਗੀ, ਤਾਂ ਪੁਲਿਸ ਵੱਲੋਂ ਜਿਹੜਾ ਕਿ ਉਹਨੂੰ ਹਸਪਤਾਲ ਲਿਜਾਇਆ ਗਿਆ ਹੈ।
ਤਾਂ ਜਿਹੜੇ ਇਹ ਕਿਸ ਚੀਜ਼ ਨੂੰ ਮਤਲਬ ਲੁੱਟ ਖੋਹ